ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਕੀ ਸਿੱਖਿਆ ਦਿੱਤੀ ਹੈ, ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। ਮੈਂ ਹਾਂ ਛੋਟੀ ਬੱਚੀ, ਮੇਰੇ ਛੋਟੇ ਜਿਹੇ ਸਵਾਲ ਨੇ, ਸਵਾਲ ਛੋਟੇ ਛੋਟੇ ਪਰ ਬੜੇ ਹੀ ਕਮਾਲ ਨੇ। ਪਹਿਲਾ ਸਵਾਲ ਮੈਂ ਬਜ਼ੁਰਗਾਂ ਨੂੰ ਪਾਵਾਂਗੀ, ਦੋ ਚਾਰ ਲਾਈਨਾਂ 'ਚ ਸਵਾਲ ਨੂੰ ਮੁਕਾਵਾਂਗੀ। ਤੁਸੀਂ ਦੱਸੋ ਪੋਤੇ ਪੋਤੀਆਂ ਨੂੰ ਕੀ ਸਿਖਾਉਂਦੇ ਹੋ? ਉਂਗਲੀ ਫੜ ਕੇ ਕਦੇ ਗੁਰੂ ਘਰ ਲੈ ਜਾਂਦੇ ਹੋ? ਗੁਰੂ ਗ੍ਰੰਥ ਸਾਹਿਬ ਵਿੱਚੋਂ ਦੱਸੋ ਕਿੰਨੇ ਰਾਗ ਨੇ? ਦਸਾਂ ਗੁਰੂਆਂ ਦੇ ਨਾਮ ਕਿੰਨਿਆਂ ਨੂੰ ਯਾਦ ਨੇ? ਜੇ ਆਉਂਦਾ ਨਹੀਂ ਜਵਾਬ ਕਿਤੇ ਰੁੱਸ ਕੇ ਨਾ ਬਹਿਣਾ ਜੀ, ਕਵਿਤਾ ਤੋਂ ਬਾਅਦ ਮੇਰੇ ਕੋਲੋਂ ਪੁੱਛ ਲੈਣਾ ਜੀ। ਦਾਦੀਆਂ ਤਾਈਆਂ ਤੁਹਾਨੂੰ ਪੁੱਛਣੇ ਸਵਾਲ ਨੇ, ਤੁਹਾਡੇ ਪੋਤਿਆਂ ਦੇ ਸਿਰੋਂ ਕੱਟੇ ਕਾਹਤੋਂ ਵਾਲ ਨੇ? ਕਬਰਾਂ ਉੱਤੇ ਤੁਸੀਂ ਜੋਤਾਂ ਕਿਉਂ ਜਗਾਈਆਂ ਨੇ? ਅੰਮ੍ਰਿਤ ਛਕ ਕੇ ਤੁਸੀਂ ਚੈਨੀਆਂ ਕਿਉਂ ਪਾਈਆਂ ਨੇ? ਗੱਲਾਂ ਮੇਰੀਆਂ ਦਾ ਤੁਸੀਂ ਬੁਰਾ ਨਾ ਮਨਾਉਣਾ ਜੀ, ਮਾਂ ਗੁਜਰੀ ਵਾਂਗੂ ਆਪਣੇ ਪੋਤਿਆਂ ਨੂੰ ਸਮਝਾਉਣਾ ਜੀ। ਦਾਦੀਆਂ ਤਾਈਆਂ ਤੋਂ ਬਾਅਦ ਹੁਣ ਵਾਰੀ ਆਈ ਮਾਵਾਂ ਦੀ, ਪੁੱਤਰਾਂ ਦੇ ਸਿਰੋਂ ਠੰਡੜੀਆਂ ਛਾਵਾਂ ਦੀ। ਤੁਸੀਂ ਦੱਸੋ ਮੂੰਹਾਂ ਨੂੰ ਭਰਵੱਟੇ ਕਿਉਂ ਮੁਨਾਏ ਨੇ? ਵਿੱਚੋਂ ਵਿੱਚੋਂ ਕਈਆਂ ਨੇ ਤਾਂ ਵਾਲ ਵੀ ਕਟਾਏ ਨੇ। ਛੋਟੇ ਛੋਟੇ ਬੱਚੇ ਤੁਹਾਡੇ ਕੋਲੋਂ ਸਿੱਖਿਆ ਕੀ ਲੈਣਗੇ? ਤੁਹਾਡੇ ਵੱਲ ਦੇਖਣ ਦੇ ਸਿਰ ਚੁੱਕ ਜਾਣਗੇ। ਅਗਲੇ ਸਵਾਲਾਂ ਲਈ ਦੱਸੋ ਸਾਰੇ ਰੈਡੀ ਨੇ? ਇਹ ਸਵਾਲ ਉਹਨਾਂ ਲਈ ਜੋ ਬੱਚਿਆਂ ਦੇ ਡੈਡੀ ਨੇ। ਸਿਰਾਂ ਉੱਤੇ ਪੱਗਾਂ ਪਰ ਦਾੜ੍ਹੀਆਂ ਕਿਉਂ ਮੁਨਾਈਆਂ ਨੇ? ਸਿੱਖ ਤੁਸੀਂ ਹੈ ਨੀ, ਆਪਣਾ ਧਰਮ ਕਿਉਂ ਭੁਲਾਇਆ ਜੇ? ਮਾਂ ਤੋਂ ਜ਼ਿਆਦਾ ਬੱਚੇ ਬਾਪ ਤੋਂ ਨੇ ਡਰਦੇ, ਦੱਸੋ ਤਾਂ ਤੁਹਾਡੇ ਬੱਚੇ ਨਸ਼ੇ ਕਿਉਂ ਕਰਦੇ? ਇਹਨਾਂ ਵਿੱਚੋਂ ਬਸ ਹੁਣ ਰਹਿ ਗਏ ਨੇ ਵੀਰੇ, ਚੜ੍ਹਦੀ ਜਵਾਨੀ ਵਿੱਚ ਥੱਕ ਕੇ ਜੇ ਬਹਿ ਗਏ। ਤੁਹਾਡੇ ਜਿੱਡੇ ਵੀਰ ਘਰੋਂ ਚੁੱਕ ਚੁੱਕ ਮਾਰੇ, ਇੰਨੀ ਛੇਤੀ ਦੱਸੋ ਤੁਸੀਂ ਮਨੋਂ ਕਿਉਂ ਵਿਸਾਰੇ? ਇਹਨਾਂ ਦੀ ਸ਼ਹੀਦੀ ਦਾ ਮੁੱਲ ਪਾ ਲਓ, ਸਿਰ ਉੱਤੇ ਸੋਹਣੀ ਜਿਹੀ ਦਸਤਾਰ ਸਜਾ ਲਓ। ਬਾਜਾਂ ਵਾਲੇ ਗੁਰੂ ਸਾਨੂੰ ਆਪਣਾ ਬਣਾਇਆ ਸੀ, ਪੁੱਤ ਛੱਡ ਉਹਨਾਂ ਸਾਨੂੰ ਗਲ ਨਾਲ ਲਾਇਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ, ਜਦੋਂ ਕੋਈ ਵੱਡਾ ਜਾਂ ਕੋਈ ਕੀਰਤਨੀ ਜਾਂ ਕੋਈ ਕਥਾਵਾਚਕ ਤੁਹਾਨੂੰ ਸਮਝਾ ਕੇ ਜਾਂਦੇ ਨੇ ਤੇ ਤੁਸੀਂ ਉਹ ਧਿਆਨ ਨਹੀਂ ਦਿੰਦੇ, ਲੇਕਿਨ ਅੱਜ ਜੋ ਤੁਹਾਨੂੰ ਬੱਚੇ ਸਮਝਾ ਰਹੇ ਨੇ, ਇਹਨਾਂ ਗੱਲਾਂ ਤੇ ਤੁਰੋ। ਵਾਹਿਗੁਰੂ ਜੀ, ਇਹ ਅਸੀਂ ਨਹੀਂ ਕਹਿ ਰਹੇ, ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਨੇ। ਇੱਕ ਛੋਟੀ ਬੱਚੀ ਤੁਹਾਡੇ ਕੋਲ ਉਹੀ ਸੰਜਨਾ ਕੌਰ ਫੇਰ ਆ ਰਹੀ ਹੈ, ਸਿਰਫ 2 ਮਿੰਟ ਲਾਂਗੇ ਤੁਹਾਡੇ। ਇਹ ਬੀਬੀਆਂ ਨੂੰ, ਵੀਰਾਂ ਭਾਈਆਂ ਨੂੰ, ਸਾਰਿਆਂ ਨੂੰ ਸਮਝਾ ਰਹੀ ਹੈ ਕਿ ਅਸੀਂ ਸ਼ੇਰ ਹਾਂ, ਸ਼ੇਰ, ਪੰਜਾਬ ਦੇ ਸ਼ੇਰ। ਉਹ ਕਿਵੇਂ ਆ, ਇਹ ਬੱਚੀ ਤੁਹਾਨੂੰ ਸਮਝਾਏਗੀ।